ਤਰਨਤਾਰਨ ਤੋਂ ਅਕਾਲੀ ਦਲ Waris punjab de ਉਮੀਦਵਾਰ ਸੰਦੀਪ ਸਿੰਘ ਦੇ ਇਲੈਕਸ਼ਨ ਇੰਚਾਰਜ ਸੁਖਦੇਵ ਸਿੰਘ ਦੀ ਗੱਡੀ ਨੂੰ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਰਹੱਸਮਈ ਹਾਲਤਾਂ ਵਿੱਚ ਅੱਗ ਲੱਗ ਗਈ। ਮਾਮਲਾ ਉਸ ਸਮੇਂ ਸਾਹਮਣੇ ਆਇਆ ਜਦੋਂ ਗੱਡੀ ਪੂਰੀ ਤਰ੍ਹਾਂ ਨਾਲ ਸੜ ਗਈ। ਸੁਖਦੇਵ ਸਿੰਘ ਜ਼ਖਮੀ ਹਾਲਤ ਵਿੱਚ ਮਿਲੇ। ਉਹਨਾਂ ਨੂੰ ਪਹਿਲਾਂ ਅਮਨਦੀਪ ਹਸਪਤਾਲ ਲਿਜਾਂਦਾ ਗਿਆ, ਜਿੱਥੇ ਉਹਨਾਂ ਦੀ ਹਾਲਤ ਨੂੰ ਦੇਖਦਿਆਂ ਲੁਧਿਆਣਾ ਡੀਐਮਸੀ ਰੈਫਰ ਕਰ ਦਿੱਤਾ ਗਿਆ। ਡੀਐਸਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਸੰਧੂ ਨੇ ਦੱਸਿਆ ਕਿ ਪੁਲਿਸ ਨੂੰ ਵੇਰਕਾ ਥਾਣੇ ਰਾਹੀਂ ਜਾਣਕਾਰੀ ਮਿਲੀ ਕਿ ਬਟਾਲਾ ਰੋਡ ਤੇ ਇੱਕ ਮੋਂਟੇਰੋ ਕਾਰ ਨੂੰ ਅੱਗ ਲੱਗ ਗਈ। ਸੂਚਨਾ ਮਿਲਦੇ ਹੀ ਪੁਲਿਸ ਨੇ ਪੁਲਿਸ ਨੇ ਅਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ। ਅੱਗ ਤੇ ਕਾਬੂ ਪਾਇਆ ਗਿਆ। ਮੌਕੇ ਤੇ ਜ਼ਖਮੀ ਵਿਅਕਤੀ ਨੂੰ ਸਥਾਨਕ ਲੋਕਾਂ ਦੀ ਸਹਾਇਤਾ ਨਾਲ ਹਸਪਤਾਲ ਭੇਜਿਆ ਗਿਆ। ਜਾਂਚ ਦੌਰਾਨ ਸੜੀ ਹੋਈ ਕਾਰ ਦੀ ਤਲਾਸ਼ੀ ਲਈ ਗਈ। ਉਸ ਵਿੱਚੋਂ ਇੱਕ ਬੱਤੀ ਬੋਰ ਦਾ ਬਿਨਾਂ ਨੰਬਰ ਵਾਲਾ ਰਿਵਾਲਵਰ ਮਿਲਿਆ, ਜੋ ਪਹਿਲੀ ਨਜ਼ਰ 'ਚ ਗੈਰ ਕਾਨੂੰਨੀ ਪਾਇਆ ਗਿਆ। ਇਸ ਸੰਬੰਧ ਵਿੱਚ ਥਾਣਾ ਵੇਰਕਾ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਡੀਐਸਪੀ ਸੰਧੂ ਨੇ ਕਿਹਾ ਕਿ ਹਾਲਾਂਕਿ ਸੋਸ਼ਲ ਮੀਡੀਆ ਤੇ ਇਸ ਘਟਨਾ ਨੂੰ ਰਾਜਨੀਤਿਕ ਹਮਲੇ ਵਜੋਂ ਪੇਸ਼ ਕੀਤਾ ਗਿਆ ਹੈ, ਪਰ ਪਹਿਲੀ ਨਜ਼ਰ ਵਿੱਚ ਕੋਈ ਹਮਲੇ ਦੇ ਸਬੂਤ ਨਹੀਂ ਮਿਲੇ। ਕਾਰ ਸਾਈਡ ਤੇ ਖੜੀ ਹੋਈ ਮਿਲੀ, ਹੈਂਡ ਬ੍ਰੇਕ ਲੱਗੀ ਹੋਈ ਸੀ ਤੇ ਕੋਈ ਸਿੱਧਾ ਟਕਰਾਅ ਜਾਂ ਬਾਹਰੀ ਹਮਲੇ ਦੇ ਨਿਸ਼ਾਨ ਨਹੀਂ ਮਿਲੇ। ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਸਾਇੰਟੀਫਿਕ ਤੇ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੀ ਜਾ ਰਹੀ ਹੈ। ਐਸਐਫਐਲ ਦੀਆਂ ਟੀਮਾਂ ਨੇ ਮੌਕੇ ਤੇ ਸੈਂਪਲ ਇਕੱਠੇ ਕਰ ਲਏ ਤੇ ਹੁਣ ਬੈਲਿਸਟਿਕ ਵਿਸ਼ੇਸ਼ਯੋਗਾਂ ਨੂੰ ਜਾਂਚ ਲਈ ਬੁਲਾਇਆ ਗਿਆ ਹੈ। ਡੀਐਸਪੀ ਸੰਧੂ ਨੇ ਦੱਸਿਆ ਕਿ ਮਾਮਲੇ ਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਉੱਚ ਅਧਿਕਾਰੀਆਂ ਦੀ ਨਿਗਰ- ਨਿਗਰਾਨੀ ਹੇਠ ਤਫਤੀਸ਼ ਚੱਲ ਰਹੀ ਹੈ। ਸੱਚਾਈ ਸਾਹਮਣੇ ਆਉਣ ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਛੇ ਗਿਆਰਾਂ ਪੱਚੀ ਨੂੰ ਇੱਕ ਫਾਇਰ ਇੰਸੀਡੈਂਟ ਰਿਪੋਰਟ ਹੋਇਆ ਸੀ। ਇਹ ਇਨਫੋਰਮੇਸ਼ਨ ਮਿਲੀ ਸੀ ਵੀ ਬਟਾਲਾ ਰੋਡ ਤੇ ਡੂਨ ਇੰਟਰਨੈਸ਼ਨਲ ਸਕੂਲ ਦੇ ਲਾਗੇ ਇੱਕ ਮੰਟੈਰੋ ਕਾਰ ਆ, ਉਹਨੂੰ ਅੱਗ ਲੱਗ ਗਈ ਹੈ। ਜਦੋਂ ਇਨਫੋਰਮੇਸ਼ਨ ਮਿਲੀ, ਇਮੀਡੀਏਟਲੀ ਵੇਰਕਾ ਪੁਲਿਸ, ਉੱਥੇ ਐਸਐਚਓ ਮੌਕੇ ਤੇ ਪਹੁੰਚ ਗਏ ਸੀ। ਉਹ ਫਿਰ ਫਾਇਰ ਬ੍ਰਿਗੇਡ ਵਗੈਰਾ ਵੀ ਮੌਕੇ ਤੇ ਆ ਗਈਆਂ ਸੀਗੀਆਂ ਔਰ ਉੱਥੇ ਜਦੋਂ ਮੌਕੇ ਤੇ ਪਹੁੰਚੇ ਆ ਤੇ ਇਹ ਪਤਾ ਲੱਗਾ ਵੀ ਇੱਕ ਉਹਦੇ ਵਿੱਚ ਬੰਦਾ ਸੀਗਾ, ਉਹ ਅ, ਉਹ ਜ਼ਖਮੀ ਹੋ ਗਿਆ ਸੀ ਤੇ ਉਹਨਾਂ ਲੋਕਾਂ ਨੇ ਉਹਨਾਂ ਨੂੰ, ਰਾਹਗੀਰਾਂ ਨੇ ਉਹਨੂੰ ਆਲਰੇਡੀ ਹਸਪੀਟਲ ਭੇਜਤਾ ਸੀ। ਪਤਾ ਲੱਗਾ ਵੀ ਉਹਨੂੰ ਅਮਨਦੀਪ ਹਸਪੀਟਲ ਭੇਜਤਾ ਹੈਗਾ। ਔਰ ਅੱਗ ਨੂੰ ਕਾਬੂ ਕਰਨ ਤੋਂ ਬਾਅਦ ਇਮੀਡੀਏਟਲੀ ਸਾਡੀ ਜਿਹੜੇ ਐਸਐਚਓ ਹੈ ਵੇਰਕਾ ਦੇ, ਉਹ ਅਮਨਦੀਪ ਹਸਪੀਟਲ ਗਏ ਸੀਗੇ। ਉੱਥੇ ਜਦੋਂ ਗਏ ਨੇ ਤੇ ਉਹ ਅੰਡਰ ਟ੍ਰੀਟਮੈਂਟ ਸੀ ਤੇ ਉੱਥੇ ਉੱਥੇ ਪਾਇਆ ਗਿਆ ਸੀ ਵੀ ਅ, ਉਹ ਬਿਆਨ ਦੇਣ ਦੇ ਕਾਬਿਲ ਨਹੀਂ ਹੈ। ਡਾਕਟਰ ਕਹਿੰਦੇ he is unfit to give statement. ਇਸ ਕਰਕੇ ਉਹ ਨਾਲੇ ਉਹਨਾਂ ਨੇ ਉਹ ਟ੍ਰੀਟਮੈਂਟ ਕਰ ਰਹੇ ਸੀਗੇ ਤੇ ਉਹ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਡੀਐਮਸੀ ਲੁਧਿਆਣਾ ਰੈਫਰ ਕਰਤਾ ਸੀ। ਸਾਡੀ ਜਿਹਦਾ ਟੀਮ ਇਮੀਡੀਏਟਲੀ ਰਾਤ ਨੂੰ ਹੀ ਪਹੁੰਚ ਗਈ ਸੀਗੀ ਔਰ ਸਵੇਰ ਫਿਰ ਅ, ਉਹਨੂੰ ਪ੍ਰੋਪਰਲੀ ਉਹਨੂੰ ਅ, ਜਦੋਂ ਕਾਰ ਨੂੰ ਚੈੱਕ ਕੀਤਾ, ਕਿਉਂਕਿ ਅੱਗ ਲੱਗਣ ਕਰਕੇ ਉਹ ਸਾਰੀ ਸੜ ਚੁੱਕੀ ਸੀ, ਟਾਇਰ ਟੂਰ ਵੀ ਸੜ ਗਏ ਸੀਗੇ, ਤੇ ਸਾਡੀ ਪੁਲਿਸ ਟੀਮ ਨੇ ਉਹਨੂੰ ਐਫਐਸਐਲ ਦੀ ਟੀਮਾਂ ਦੇ ਨਾਲ ਪ੍ਰੋਪਰ ਉਹਨੂੰ ਜਦੋਂ ਚੈਕਿੰਗ ਕੀਤੀ ਔਰ ਉਹਦੇ ਵਿੱਚੋਂ ਇੱਕ ਬੱਤੀ ਬੋਰ ਦਾ ਰਿਵਾਲਵਰ ਮਿਲਿਆ, ਜੋ ਕਿ ਇਲੀਗਲ ਸੀਗਾ, ਕਿਉਂਕਿ ਉੱਤੇ ਕੋਈ ਨੰਬਰ ਵਗੈਰਾ ਨਹੀਂ ਸੀਗਾ। ਜਿਹੜਾ ਲਾਇਸੈਂਸਡ ਵੈਪਨ ਹੁੰਦਾ, ਉੱਤੇ ਬਕਾਇਦਾ ਨੰਬਰ ਵਗੈਰਾ ਲਿਖਿਆ ਹੁੰਦਾ। ਉੱਥੋਂ ਸਾਫ਼ ਪਹਿਲੀ ਨਜ਼ਰ ਇਹੀ ਪਾਇਆ ਗਿਆ ਸੀ ਵੀ ਇਹ ਵੈਪਨ ਇਲੀਗਲ ਹੈ।
ਔਰ ਉਹਦੇ ਮੁਕੱਦਮੇ ਸੰਬੰਧ ਵਿੱਚ ਵੀ ਸਾਡਾ ਜਿਹੜਾ ਥਾਣਾ ਵੇਰਕਾ ਹੈਗਾ, ਉੱਥੇ ਇੱਕ ਮੁਕੱਦਮਾ ਦਰਜ ਕੀਤਾ ਗਿਆ ਨੜਿੰਨਵੇਂ ਸੱਤ ਸੱਤ ਗਿਆਰਾਂ ਪੱਚੀ ਨੂੰ ਤਿੰਨ ਸੌ ਚੌਵੀ ਓਬਲੀਕ ਚਾਰ ਬੀਐਨਐਸ ਔਰ ਪੱਚੀ ਚੁਰੰਜਾ ਉਨਾਹਠ ਆਰਮ ਐਕਟ, ਇਹ ਮੁਕੱਦਮਾ ਦਰਜ ਕਰਤਾ ਗਿਆ। ਔਰ ਇਹ ਉਸ ਤੋਂ ਬਾਅਦ ਉਹਨੂੰ ਹਰ ਪਹਿਲੂ ਤੇ ਤਫਤੀਸ਼ ਵੀ ਕੀਤੀ ਜਾ ਰਹੀ ਹੈ। ਇੰਜਰਡ ਜਿਹੜਾ ਹੈਗਾ, ਉਹਦਾ ਜਦੋਂ ਹਸਪੀਟਲ ਸਾਡੀ ਐਸਐਚਓ ਪਹੁੰਚੇ ਨੇ, ਉਹ ਪਤਾ ਲੱਗਾ ਉਹਦਾ ਨਾਮ ਉਹਨਾਂ ਦਾ ਸੁਖਦੇਵ ਸਿੰਘ ਹੈ, ਸਨ ਆਫ ਬਲਵਿੰਦਰ ਸਿੰਘ, ਪਿੰਡ ਠੱਕਰ ਸੰਧੂਆਂ, ਜ਼ਿਲ੍ਹਾ ਗੁਰਦਾਸਪੁਰ, ਇੱਥੋਂ ਦੇ ਰਹਿਣ ਵਾਲੇ ਨੇ। ਔਰ ਸਾਡੀ ਟੀਮ ਆਈਓ ਫਿਰ ਉੱਥੇ ਡੀਐਮਸੀ ਹਸਪੀਟਲ ਗਏ। ਉੱਥੇ ਜਾ ਕੇ ਵੀ ਉਹਨਾਂ ਨੇ ਬਿਆਨ ਲੈਣ ਦੀ ਕੋਸ਼ਿਸ਼ ਕੀਤੀ, ਜਿੱਥੇ ਉਹ ਡਾਕਟਰ ਸਾਹਿਬ ਨੇ ਉਹਨੂੰ ਕਿਹਾ ਵੀ ਅਜੇ ਉਹ ਬਿਆਨ ਦੇਣ ਦੇ ਕਾਬਿਲ ਨਹੀਂ ਹੈ, ਕਿਉਂਕਿ ਉਹ ਟ੍ਰੀਟਮੈਂਟ ਵਗੈਰਾ ਚੱਲ ਰਿਹਾ ਸੀ। ਅੱਜ ਵੀ ਸਾਡੀ ਉੱਥੇ ਜਿਹੜੀ ਹੈ ਆਈਓ ਸਾਡੇ ਉੱਥੇ ਗਏ ਹੋਏ ਨੇ ਲੁਧਿਆਣੇ ਡੀਐਮਸੀ ਬਿਆਨ ਲੈਣ ਵਾਸਤੇ। ਜਿਹੜਾ ਹਾਲਾਤ ਜਿਹੜੇ ਇਸ ਕਰਕੇ ਦੱਸ ਰਿਹਾ ਕਿਉਂਕਿ ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇਹ ਅਲੈਜ ਕੀਤਾ ਜਾ ਰਿਹਾ ਵੀ ਉਹ ਕਾਰ ਜਿਹੜੀ ਸੀਗੀ, ਉਹਨੂੰ ਉਹਦੇ ਤੇ ਕਿਸੇ ਨੇ ਪੈਟਰੋਲ ਪੰਪ ਨਾਲ ਹਮਲਾ ਕੀਤਾ, ਉਹ ਬੰਦਾ ਇੰਜਰਡ ਹੋ ਗਿਆ। ਉਹਦੇ ਉਹ ਆਪਣਾ ਪੋਲੀਟੀਕਲ ਪਾਰਟੀ ਦੇ ਨਾਲ ਸੰਬੰਧਿਤ ਨੇ। ਇਸ ਕਰਕੇ ਉਹ ਇਹ ਕਲੀਅਰ ਕਰਨਾ ਜ਼ਰੂਰੀ ਸੀਗਾ ਵੀ ਇਹ ਐਕਚੁਅਲੀ ਜਦੋਂ ਮੌਕਾ ਦੇਖਿਆ ਗਿਆ ਥੋਰਲੀ, ਸਾਡੇ ਆਫਸਰਸ ਹਲਕਾ ਜੀਓ ਵਗੈਰਾ ਉਹਨਾਂ ਨੇ ਵੀ ਦੇਖਿਆ, ਬਾਕੀ ਮੈਂ ਖੁਦ ਐਗਜ਼ਾਮਿਨ ਕੀਤਾ। ਜਦੋਂ ਮੌਕੇ ਦੇਖਣ ਤੇ ਸਾਫ਼ ਪਤਾ ਲੱਗਦਾ ਵੀ ਉਹ ਜਿਹੜੀ ਗੱਡੀ ਹੈ ਬਿਲਕੁਲ ਸਾਈਡ ਤੇ ਖੜੀ ਹੋਈ ਹੈ, ਸਾਈਡ ਤੇ ਖੜੀ ਹੋਈ ਹੈ, ਜਿੱਦਾਂ ਪਾਰਕ ਕੀਤੀ ਹੈ, ਹੈਂਡ ਬ੍ਰੇਕ ਵੀ ਲੱਗੀ ਹੋਈ ਹੈ। ਤੇ ਕਿਉਂਕਿ ਹਾਈਵੇ ਹੈ, ਕਾਫੀ ਗੱਡੀਆਂ ਫਾਸਟ ਆਉਂਦੀਆਂ, ਗੱਡੀ ਵੀ ਕਾਫੀ ਇਹ ਜਿਹੜੀ ਐਸ ਯੂ ਵੀ ਟਾਈਪ ਗੱਡੀ ਹੈ, ਟੌਪ ਕਲਾਸ ਗੱਡੀ ਹੈ। ਜਿਵੇਂ ਉਹ ਅਲੈਜ ਕੀਤਾ ਜਾ ਰਿਹਾ ਵੀ ਬੰਦਾ ਕੋਈ ਸੀਗਾ, ਉਹਨੇ ਰੋਕਿਆ ਹੈਗਾ, ਉਹ ਪਹਿਲੀ ਨਜ਼ਰ ਇਦਾਂ ਦੀ ਸੰਭਾਵਨਾ ਘੱਟ ਜਾਂਦੀ ਹੈ। ਉਹ ਪਹਿਲੀ ਨਜ਼ਰ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆ ਰਹੀ, ਪਰ ਫਿਰ ਵੀ ਇਹਨੂੰ ਹਰ ਐਂਗਲ ਤੋਂ ਤਫਤੀਸ਼ ਕੀਤੀ ਜਾ ਰਹੀ ਹੈ। ਸਾਇੰਟੀਫਿਕ ਤਰੀਕੇ ਨਾਲ, ਟੈਕਨੀਕਲੀ ਪ੍ਰੋਫੈਸ਼ਨਲ ਤਰੀਕੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਉਹ ਜਿਹੜੇ ਇੰਜਰਡ ਨੇ, ਉਹਨਾਂ ਦਾ ਵੀ ਬਿਆਨ ਬਕਾਇਦਾ ਲਿਆ ਜਾ ਰਿਹਾ ਤੇ ਉਹ ਇਲੀਗਲ ਵੈਪਨ ਵੀ ਜਿਹੜਾ ਮਿਲਿਆ ਸੀਗਾ, ਉਹ ਬਕਾਇਦਾ ਉਹ ਜਲ ਚੁੱਕਾ ਸੀਗਾ। ਜਦੋਂ ਗੱਡੀ ਬਹੁਤ ਅੱਗ ਲੱਗੀ ਸੀ, ਉਹ ਵੀ ਜਲਿਆ ਹੋਇਆ। ਉਹਦੇ ਵਿੱਚ ਇੱਕ ਰਾਉਂਡ ਵੀ ਸੀਗਾ ਬੱਤੀ ਬੋਰ ਦਾ, ਜਿਹੜਾ ਕਿ ਉਹ ਸੜ ਕੇ ਉਹ ਵੀ ਪਿਘਲ ਗਿਆ ਸੀਗਾ। ਇਸ ਕਰਕੇ ਇਸ ਸੰਬੰਧ ਵਿੱਚ ਬਕਾਇਦਾ ਸਾਡੇ ਏਡੀਸੀਪੀ ਥ੍ਰੀ ਉਹਨਾਂ ਦੀ ਸੁਪਰਵਿਜ਼ਨ 'ਚ ਤਫਤੀਸ਼ ਕੀਤੀ ਜਾ ਰਹੀ ਹੈ ਔਰ ਪ੍ਰੋਪਰਲੀ ਇਹਨੂੰ ਇਨਵੈਸਟੀਗੇਟ ਕਰਕੇ ਹਰ ਹਰ ਪਹਿਲੂ ਨੂੰ ਜਾਂਚ ਕੀਤਾ ਜਾਵੇਗਾ ਔਰ ਜੋ ਵੀ ਇਹ 'ਚ ਅੱਗੇ ਕੋਈ ਗੱਲ ਸਾਹਮਣੇ ਆਉਂਦੀ ਹੈ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਨਾਲ ਮੈਂ ਅੱਗੇ ਇਹ ਵੀ ਦੱਸਣਾ ਚਾਹੁੰਦਾ ਵੀ ਇਹਦੇ 'ਚ ਸਾਡੀ ਐਫਐਸਐਲ ਟੀਮ ਨੇ ਜਾਂਚ ਕਰ ਲਈ ਹੈ, ਉੱਥੋਂ ਸੈਂਪਲਸ ਵਗੈਰਾ ਉਹਨਾਂ ਨੇ ਹਾਸਲ ਕੀਤੇ ਨੇ, ਹਰ ਤਰ੍ਹਾਂ ਦੀ ਉਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ। ਇਹਦੇ ਨਾਲ ਕਿਉਂਕਿ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਅਸੀਂ ਸਟੇਟ ਜਿਹੜਾ ਸਾਡਾ ਐਫਐਸਐਲ ਸਾਡਾ ਸੈੱਲ ਹੈਗਾ, ਉੱਥੋਂ ਅਸੀਂ ਬਲਾਸਟਿਕ ਐਕਸਪਰਟਸ ਜਿਹੜੇ ਆ ਉਹਨਾਂ ਦੀ ਡਿਮਾਂਡ ਕੀਤੀ ਹੈ, ਉਹ ਵੀ ਉੱਥੋਂ ਆ ਜਾਣਗੇ। ਉਹਨਾਂ ਤੋਂ ਵੀ ਅਸੀਂ ਥੋਰਲੀ ਇਹਨੂੰ ਚੈੱਕ ਕਰਵਾਵਾਂਗੇ ਔਰ ਪ੍ਰੋਪਰਲੀ ਇਹਦੀ ਜਾਂਚ ਕਰਕੇ ਔਰ ਤਫਤੀਸ਼ ਕੀਤੀ ਜਾ ਰਹੀ। ਮੁਕੱਦਮਾ ਆਲਰੇਡੀ ਦਰਜ ਹੋ ਚੁੱਕਾ, ਉਹਨੂੰ ਜੋ ਵੀ ਇਹਦਾ ਅੱਗੇ ਜੋ ਵੀ ਰਿਜ਼ਲਟ ਆਏਗਾ, ਉਹ ਤੁਹਾਨੂੰ ਨਾਲ ਦੱਸਤਾ ਜਾਵੇਗਾ।